ਵੀ ਬਾਰਾਂ ਮਾਡਲ ਆ ਤੇ ਟਾਇਰ ਬਾਈ ਜੀ ਕਿੰਨੇ ਕੁ ਪੈਸੇ ਪਏ ਹੋਣ?
ਟਾਇਰ ਨਾਲ ਦੇ ਜੀ ਇਹਦੇ ਅੱਸੀ ਪਰਸੈਂਟ, ਮੂਹਰਲੇ ਪੰਤਾਲੀ ਕੁ ਪੈਸੇ ਨਾਲ ਦੇ ਜੀ।
ਨਵਾਂ।
ਟਾਇਰ ਹੁਣ ਜੀ ਐਂ ਇੱਕ ਤਾਂ ਇਹ ਟਰੈਕਟਰ ਆ ਨਹੀਂ ਰਹੇ, ਸੀ ਆਰ ਡੀ ਚ ਆਉਣ ਲੱਗ ਜੀ ਹੁਣ।
ਠੀਕ ਹੈ ਜੀ।
ਹਾਂ, ਇਹ ਮਤਲਬ ਤਕਰੀਬਨ ਬੰਦ ਹੀ ਹੋ ਗਈ ਟਰੈਕਟਰ ਹੁਣ, ਇਹ ਤਾਂ ਆਉਂਦੇ ਨਹੀਂ। ਵਿੱਚ ਬਾਈਆਂ ਦੀ ਬਹੁਤ ਡਿਮਾਂਡ ਆਉਂਦੀ, ਫੋਨ ਫਾਨ ਆਏ ਨੇ ਪਹਿਲਾਂ ਵੀ ਸਾਨੂੰ ਕੋਈ ਸਿੰਪਲ ਚਾਹੀਦਾ, ਜਿਵੇਂ ਕੋਈ ਆਪਣਾ ਟਰਾਲੀ ਦਾ ਕੰਮ ਲੈਂਦਾ ਵੀਰ, ਕੋਈ ਭੂੰ ਵਾਲਾ ਜਾਂ ਕੋਈ ਮਤਲਬ ਭਰਤ ਤੇ ਕੰਮ ਕਰਦਾ।
ਹਾਂਜੀ। ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਤਪਾਲ ਸਿੰਘ ਬੱਬੂ ਤੇ ਬਾਈ ਕੋਲੇ ਸਟਾਕ ਬਾਈ ਜੀ ਅੱਜ ਫੁੱਲ ਸੀਗਾ ਤੇ ਬਾਈ ਨੇ ਅੱਜ ਵੀਹ ਚ ਟਰੈਕਟਰ ਲਾਉਣੇ ਪਏ ਤੇ ਗੁਰੀ ਭੱਠਲ ਕੋਲੇ ਖੜਾਂਗੇ ਤੇ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ?
ਠੀਕ ਹੋ ਬਾਈ?
ਹਾਂਜੀ ਹਾਂ, ਬਹੁਤ ਵਧੀਆ ਜੀ।
ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ?
ਪਿੰਡ ਭੱਠਲ ਜੀ ਆਪਣਾ, ਨੇੜੇ ਧਨੌਲਾ ਮੰਡੀ, ਜ਼ਿਲ੍ਹਾ barnala ਜੀ।
ਠੀਕ ਹੈ ਜੀ।
ਹਾਂਜੀ।
ਤੇ ਆਫਰ ਦੱਸ ਦਿਓ ਬਾਈ ਜੀ।
ਆਫਰ ਵੀਰ ਇਹ ਹੈ, ਦੇਖੋ ਸੌਦਾ ਜਿੰਨੇ ਦਾ ਮਰਜ਼ੀ ਹੋਵੇ, ਜਿਹਦੇ ਵਿੱਚੋਂ ਇੱਕੀ ਇੱਕੀ ਸੌ ਰੁਪਏ ਛੋਟ ਦੇਵਾਂਗੇ ਆਪਾਂ ਬਾਈ ਨੂੰ ਸੌਦਾ ਹੋਣ ਤੋਂ ਬਾਅਦ।
ਠੀਕ ਹੈ ਜੀ।
ਉਹਦਾ ਅਗਲਾ ਤੇਲ ਦਾ ਸਮਝ ਲੇ ਚਾਹੇ ਉਹ, ਚਾਹੇ ਮਾਨ ਸਨਮਾਨ ਸਮਝ ਲਿਆ ਉਹਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹ ਗਾਰੰਟੀ ਹੋ ਜੀ ਆਪਣੇ ਨਾ ਹੋਣ ਤੱਕ ਦੀ ਬਾਈ ਦੇ।
ਕਾਪੀ ਕਾਗਜ਼ ਬਾਈ ਜੀ? ਠੀਕ ਹੈ ਜੀ।
ਕਿਸੇ ਵੀ ਰੇਟ ਜੋ ਵੀ ਆਪਾਂ ਤੋਂ ਖਰੀਦੂ, ਨਾ ਹੋਣ ਤੱਕ ਦੀ ਆਪਣੀ ਜ਼ਿੰਮੇਵਾਰੀ। ਉਹ ਖਰਚਾ ਤਾਂ ਅਗਲੇ ਦੀ ਲੱਗਣਾ ਦੇਖੋ ਨਾ ਹੋਣ ਦਾ, ਤੇ ਜ਼ਿੰਮੇਵਾਰੀ ਆਪਣੀ।
ਠੀਕ ਹੈ ਜੀ। ਤੇ ਠੀਕ ਹੈ ਜੀ, ਕਾਪੀ ਕਾਗਜ਼ਾਂ ਦੀ ਹੰਡਰਡ ਪਰਸੈਂਟ ਗਾਰੰਟੀ ਹੈ ਜੀ।
ਬਿਲਕੁਲ ਸੌ ਤੋਂ ਵੀ ਵੱਧ ਲਾ ਲਓ ਜੀ।
ਠੀਕ ਹੈ ਜੀ। ਤੇ ਜਿਹੜੇ ਟਰੈਕਟਰ ਹੁੰਦੇ ਨੇ ਫਸਟ ਤੇ ਸੈਕੰਡ ਜ਼ਿਆਦਾ ਓਨਰ ਹੁੰਦੇ ਨੇ ਕਿ ਬਾਈ ਜੀ?
ਹਾਂ, ਫਸਟ ਸੈਕਿੰਡ ਹੀ ਜ਼ਿਆਦਾ ਹੁੰਦੇ ਨੇ।
ਠੀਕ ਹੈ ਜੀ।
ਹੂੰ ਕਿਉਂ ਉੱਚੇ ਮਾਡਲ ਜ਼ਿਆਦਾ ਫਸਟ ਹੀ ਹੁੰਦੇ ਨੇ ਤਕਰੀਬਨ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਤੇ ਅੱਜ ਬਾਈ ਜੀ ਸਪੈਸ਼ਲ ਟਰੈਕਟਰ ਦਿਖਾਵਾਂਗੇ ਤੁਹਾਨੂੰ ਝੋਟੇ। ਤੇ ਸਟਾਰਟ ਕਰਦੇ ਬਾਈ ਜੀ ਸੋਨਾ।
ਹਾਂਜੀ, ਇਹ ਹੁਣ ਮੱਕੀ ਵਾਲੀ ਵਾਸਤੇ ਟਰੈਕਟਰ ਆਏ ਨੇ ਸਟਾਕ 'ਚ ਆਪਣੇ।
ਠੀਕ ਹੈ।
ਮੱਕੀ ਵਾਲੀ ਦਾ ਸੀਜ਼ਨ ਆਉਂਦਾ ਨਾ ਮੂਹਰੇ ਜੀ, ਮੱਕੀ ਵਾਲੀ ਮਸ਼ੀਨ ਦਾ, ਉਹਦੇ ਕਰਕੇ ਫੋਨ ਫਾਨ ਬਹੁਤ ਆਉਂਦੇ ਰਹਿੰਦੇ ਨੇ ਵੀ ਕੋਈ ਵੱਡੀ ਪਾਵਰ ਦਾ ਟਰੈਕਟਰ ਹੋਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਜ਼ਿਆਦਾ ਹਾਰਸ ਪਾਵਰ ਵਾਲਾ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਦੋ ਤਿੰਨ ਟਰੈਕਟਰ ਆਏ ਨੇ ਆਪਣੇ ਨੱਬੇ ਐਚ ਪੀ 'ਚ, ਇੱਕ ਤੇ ਉਰੀ ਖੜਾ ਹੁਣ ਆਪਣਾ ਸੋਨਾਲੀਕਾ, ਇੱਕ ਪ੍ਰੀਤ ਹੈ।
ਠੀਕ ਹੈ ਜੀ। ਤੇ ਲੈ ਬਾਈ ਆਪਾਂ ਸੋਨਾਲੀਕਾ ਤੋਂ ਵੀਡੀਓ ਸਟਾਰਟ ਕਰਾਂਗੇ।
ਹਾਂਜੀ ਹਾਂਜੀ,
ਤੇ ਲੈ ਬਾਈ ਜੀ ਘੁੰਮ ਕੇ ਦਿਖਾ ਦੇ ਬਾਈ। ਤੇ ਲੈ ਬਾਈ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ।
ਸਾਰਾ ਮਰਵਾ ਦੂ ਜੀ। ਸਾਰਾ ਓਰੀਜਨਲ ਟਰੈਕਟਰ, ਅਠਾਰਾਂ ਸੌ ਘੰਟਾ ਓਰੀਜਨਲ ਚੱਲਿਆ ਹੈ।
ਠੀਕ ਹੈ ਜੀ, ਕੰਪਨੀ ਰਿਕਾਰਡ।
ਪੀ ਪੀ ਹਾਂ ਹਾਂ, ਬਰਨਾਲੇ ਦੀ ਸਾਡੇ ਦਾ ਨਵਾਂ ਨਿਕਲਿਆ ਜੀ ਟਰੈਕਟਰ ਇਹ।
ਠੀਕ ਹੈ ਜੀ, ਫਸਟ ਓਨਰ ਹੈ ਬਾਈ ਜੀ, ਪੀ ਵੀ ਉੱਨੀ ਬਰਨਾਲੇ ਦਾ ਨੰਬਰ।
ਹਾਂਜੀ ਹਾਂਜੀ, ਨਹੀਂ ਦੂਜੇ ਥਾਂ ਨਵਾਂ ਜੀ।
ਠੀਕ ਹੈ, ਦੂਜਾ ਥਾਂ ਮੈਂ ਨਾਮ ਹੈਗਾ, ਖੁੱਲੇ ਪਲੇਟਫਾਰਮ ਵਾਲਾ ਕਹ ਲਈਏ ਨਾ ਆਪਾਂ ਨੂੰ।
ਹਾਂਜੀ ਹਾਂ ਹਾਂਜੀ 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 ਹਾਂਜੀ,
ਠੀਕ ਹੈ ਜੀ। ਤੇ ਬਾਕੀ ਕਨੋਪੀ ਵਗੈਰਾ ਲੱਗੀ ਹੋਈ। ਤੇ ਕਿੰਨੇ ਹਾਰਸ ਪਾਵਰ ਚ ਹੈਗਾ ਬਾਈ ਜੀ?
ਓਰੀਜਨਲ ਆਉਂਦੀ ਹੈ ਜੀ ਇਹਨੂੰ। ਇਹ ਨੱਬੇ ਐਚ ਪੀ ਹੈ ਜੀ।
ਠੀਕ ਹੈ, ਮੱਕੀ ਵਾਲੀ ਦੇ ਬੱਸ ਕਟਾ ਹੁੰਦਾ।
ਮੱਕੀ ਵਾਲੀ ਵਾਸਤੇ ਹੀ ਹੈ ਜੀ, ਫੋਰ ਰੋ ਵਾਸਤੇ ਜਿਵੇਂ ਆਪਾਂ ਲਾਉਂਦੇ ਆ, ਬੈਕ ਚੱਲਦੀ ਹੈ, ਉਹਦੇ ਵਾਸਤੇ ਹੀ ਹੈ ਜੀ।
ਠੀਕ ਹੈ। ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਮਾਡਲ ਇਹ ਬਾਰਾਂ ਜੀ।
ਲੈ ਵੀ ਬਾਰਾਂ ਮਾਡਲ ਆ ਤੇ ਟਾਇਰ ਬਾਈ ਜੀ ਕਿੰਨੇ ਕੁ ਪੈਸੇ ਪਏ ਹੋਣ?
ਟਾਇਰ ਨਾਲ ਦੇ ਜੀ ਇਹਦੇ ਅੱਸੀ ਪਰਸੈਂਟ, ਮੂਹਰਲੇ ਪੰਤਾਲੀ ਕੁ ਪੈਸੇ ਨਾਲ ਦੇ ਜੀ।
ਠੀਕ ਹੈ ਜੀ।
ਹਾਂਜੀ ਹਾਂ, ਮਗਰਲੇ ਪਝੱਤਰ ਅੱਸੀ ਪਰਸੈਂਟ ਨਾਲ ਦੇ ਟਾਇਰ ਇਹਦੇ।
ਤੇ ਰੰਗ ਪੇਂਟ ਦਾ ਰੀਜਨ ਤੇ ਇੰਜਨ ਗੇਅਰ ਦਾ?
ਸਾਰਾ original A to Z tractor. Engine gear the full guarantee, ਚਾਹੇ ਵਾਹ ਕੇ ਤਸੱਲੀ ਕਰਕੇ ਬੰਦਾ ਲਿਜਾ ਸਕਦਾ ਜੀ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਸੱਤ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਠੀਕ ਹੈ ਜੀ, ਸੱਤ ਲੱਖ ਪੈਂਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ, ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਲੈ ਬਈ ਅੱਗੇ ਤੁਹਾਨੂੰ ਦਿਖਾਉਣੇ ਹੈਗੇ ਪ੍ਰੀਤ ਪੈਂਹਠ ਉਣੰਜਾ ਫੋਰ ਬਾਈ ਫੋਰ।
ਇਹ ਪੈਂਹਠ ਪੈਂਹਠ ਪਾਵਰ ਚ ਹੈਗਾ ਜੀ, ਇਹ ਵੀ ਕਰਾਰੋ ਗੀਅਰ ਹੈ ਜੀ ਇਹਦਾ ਟਰੈਕਟਰ ਦਾ।
ਠੀਕ ਹੈ, ਕਰਾਰੋ ਦੇ ਗੇਅਰ ਵਾਲਾ ਹੈਗਾ।
ਹਾਂਜੀ ਹਾਂ, ਓਰੀਜਨਲ ਕਰਾਰੋ ਹੈ ਇਹ।
ਠੀਕ ਹੈ ਜੀ। ਫਰੰਟ ਸਾਈਡ ਤੇ ਦਿਖਾ ਦਿਓ ਬਾਈ ਜੀ, ਵੇਟ ਵਗੈਰਾ ਵੀ ਲੱਗੇ ਹੋਏ ਨੇ, ਕਈ ਵੀਰ ਲਾ ਵੀ ਲੈਂਦੇ ਨੇ।
ਹਾਂਜੀ ਹਾਂ, ਨਹੀਂ ਇਹਦੇ ਨਾਲ ਹੀ ਆਏ ਨੇ ਜੀ, ਬਸ ਨਾਲ ਹੀ ਜਾਣਗੇ, ਆਪਾਂ ਲਾਉਣ ਦੇ ਚੱਕਰ 'ਚ ਨਹੀਂ ਪੈਂਦੇ।
ਠੀਕ ਹੈ ਜੀ। ਠੀਕ ਹੈ, ਇਹਦੇ ਨਾਲ ਹੀ ਜਾਣਗੇ ਬਾਈ।
ਹਾਂਜੀ, ਸਾਰਾ ਕੁਛ ਨਾਲ ਦਾ ਜੀ, ਬਾਈ ਮਾਡਲ ਹੈ।
ਤੇ ਟਾਇਰ ਬਾਈ ਜੀ ਇਹਦੇ ਵੀ ਨਾਲ ਦੇ ਨੇ? ਠੀਕ ਹੈ, ਬਾਈ ਮਾਡਲ ਹੈਗਾ, ਫਸਟ ਓਨਰ ਹੈਗਾ ਤੇ ਖੁੱਲੇ ਪਲੇਟਫਾਰਮ ਵਾਲਾ।
ਹਾਂਜੀ
ਤੇ ਕਿੰਨੇ ਘੰਟੇ ਚੱਲੇ ਜੀ?
ਹਾਂਜੀ, ਕਰਾਰੋ ਗੀਅਰ ਆ। ਇਹ ਪੰਜ ਛੇ ਸੌ ਘੰਟਾ ਚੱਲਿਆ ਜੀ।
ਠੀਕ ਹੈ ਜੀ, company record.
Company record check ਕਰਾ ਕੇ ਫੇਰ ਲੈ ਜਾਓ ਬੰਦਾ, ਕੋਈ ਦਿੱਕਤ।
ਠੀਕ ਹੈ ਜੀ। ਲਓ ਬਾਈ ਜੀ, ਕੰਪਨੀ ਰਿਕਾਰਡ ਪੰਜ ਛੇ ਸੌ ਘੰਟਾ ਓਰੀਜਨਲ।
ਛੇ ਸੌ ਘੰਟਾ, ਹਾਂਜੀ, ਓਰੀਜਨਲ।
ਠੀਕ ਹੈ ਜੀ। ਤੇ ਮਾਡਲ ਹੈਗਾ ਬਾਈ ਬਾਈ ਜੀ।
ਬਾਈ ਹੈ ਜੀ ਪਿਓਰ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਸੱਤ ਲੱਖ ਪਝੱਤਰ ਹਜ਼ਾਰ ਰੁਪਏ ਜੀ।
ਇਹ ਵੀ ਸੱਤ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈਗੀ।
ਇੱਕ ਇਹ ਦੋ ਗੇਅਰ ਆਏ ਨੇ ਜੀ ਇਹਨੂੰ ਟਰਾਂਸਮਿਸ਼ਨ, ਇੱਕ ਤਾਂ ਮੰਨ ਲਓ ਪ੍ਰੀਤ ਦਾ ਆਪਦਾ ਡਿਜ਼ਾਈਨ ਹੈ ਜੀ, ਇਹ ਓਰੀਜਨਲ ਕਰਾ ਲਓ ਜਾਂ ਫਰੰਟ ਐਕਸਲ ਵੀ ਕਰਾ ਲਓ ਇਹਦਾ, ਤੇ ਟਰਾਂਸਮਿਸ਼ਨ ਵੀ ਪਿੱਛੇ ਗੇਅਰ ਇਹ ਵੀ ਕਰਾ ਲਓ ਓਰੀਜਨਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਜਿਵੇਂ ਕਰਾਰੋ ਦੇ ਗੇਅਰ ਲਾਉਣ ਵੇਲੇ ਚਾਰ ਸਾਲ ਲੱਗਦੇ ਨੇ ਪ੍ਰੀਤ ਵਾਲਿਆਂ ਨੇ।
ਹਾਂਜੀ ਹਾਂ ਹਾਂ, ਬਹੁਤ ਸੋਧ ਕੇ ਬਣਾਇਆ ਜੀ।
ਠੀਕ ਹੈ ਜੀ। ਠੀਕ ਹੈ ਜੀ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਇਆ। ਤੇ ਲੈ ਬਈ ਅੱਗੇ ਦਿਖਾਉਣੇ ਤੁਹਾਨੂੰ ਮੈਸੀ ਨੌ ਹਜ਼ਾਰ।
ਨੌ ਹਜ਼ਾਰ ਹੈ ਜੀ ਵੀ, ਇਹ ਸਤਾਰਾਂ ਮਾਡਲ ਸੋਲਾਂ ਦੇ ਟਾਇਰਾਂ ਵਾਲਾ ਜੀ।
ਠੀਕ ਹੈ ਜੀ। ਇੱਕ ਪਚਾਨਵੇਂ ਸੌ ਹੋ ਜਾਂਦਾ ਗਾ, ਇਹ ਨੌ ਹਜ਼ਾਰ।
ਹਾਂਜੀ ਹਾਂ, ਇਹ ਨੌ ਹਜ਼ਾਰ, ਇਹ ਨੌ ਹਜ਼ਾਰ ਹੀ ਨਹੀਂ ਦੋ ਹਜ਼ਾਰ ਆਪਣੇ ਲਈ। ਉੱਧਰਲੀ ਪਹਿਲੀ ਵੀਡੀਓ 'ਚ ਵੀ ਦਿਖਾਇਆ, ਉੱਧਰ ਖੜਾ ਉਹ ਵੀ ਨੌ ਹਜ਼ਾਰ, ਉਹ ਸੋਲਾਂ ਮਾਡਲ ਹੈ, ਸਤਾਰਾਂ ਮਾਡਲ ਹੈ ਜੀ।
ਠੀਕ ਹੈ ਜੀ। ਇਹ ਸਤਾਰਾਂ ਮਾਡਲ ਹੈਗਾ।
ਹਾਂਜੀ ਹਾਂਜੀ।
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਦੇ ਅੱਸੀ ਪੈਸੇ।
ਠੀਕ ਹੈ ਜੀ, ਅੱਸੀ ਪੈਸੇ ਟਾਇਰ ਨੇਗੇ ਤੇ ਖੁੱਲੇ ਪਲੇਟਫਾਰਮ ਵਾਲਾ ਗਾ, ਸਾਈਡ ਗੇਅਰ ਵਾਲਾ ਗਾ, ਚੇਂਜਰ ਵਾਲਾ ਤਾਂ ਨਹੀਂ ਬਾਈ ਜੀ?
ਹਾਂਜੀ ਹਾਂਜੀ ਹਾਂਜੀ। ਨਹੀਂ, ਚੇਂਜਰ 'ਚ ਨਹੀਂ ਨੌ ਹਜ਼ਾਰ ਆਉਂਦਾ ਜੀ, ਪਚਾਨਵੇਂ ਸੌ 'ਚ ਕੁਛ ਮਾਡਲ ਆਏ ਨੇ।
ਠੀਕ ਹੈ ਜੀ। ਤੇ ਪਾਵਰ ਸਟੀਅਰਿੰਗ ਆ।
ਹਾਂਜੀ ਹਾਂਜੀ।
ਤੇ ਮਾਡਲ ਬਾਈ ਜੀ?
ਮਾਡਲ ਇਹ ਸਤਾਰਾਂ ਜੀ।
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਵੀ ਸਵਾ ਚਾਰ ਲੱਖ, ਦੋਵਾਂ ਦੀ ਸੇਮ ਡਿਮਾਂਡ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਲਓ ਬਾਈ ਜੀ, ਅੱਗੇ ਆ ਗਿਆ ਨਿਊ ਹਾਲੈਂਡ
ਛਪੰਜਾ ਵੀਹ ਹੈ ਜੀ।
ਛਪੰਜਾ ਵੀਹ।
ਹਾਂਜੀ ਹਾਂਜੀ।
ਤੇ ਲਓ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਬਾਈ ਟਰੈਕਟਰ ਦੀ। ਤੇ ਜੂਜੀ ਗੇਅਰ ਵਾਲਾ ਗਿਆ ਬਾਈ ਜੀ, ਪਲੱਸ ਵਾਲਾ। ਤੇ ਲਓ ਬਾਈ ਚੈੱਕ ਕਰੋ, ਤੇ ਕਨੋਪੀ ਵਗੈਰਾ ਲੱਗੀ ਹੈ। ਤੇ ਟਾਇਰ ਬਾਈ ਜੀ?
ਟਾਇਰ ਇਹਦੇ ਹੈਗੇ ਨੱਬੇ ਪੈਸੇ ਨਾਲ ਦੇ ਜੀ, ਐਮ ਆਰ ਐਫ ਵੀ ਉੱਤੇ ਪਈ ਹੈ ਹਜੇ।
ਨਾਲ ਦੇ
ਹਾਂ ਦੇਖੋ, ਆ ਚੈੱਕ ਕਰੋ।
ਲੈ ਬਾਈ, ਇੱਕ ਗੱਲ ਆ ਗੁਰੀ, ਇੱਕ ਤਾਂ ਟਰਾਈ ਇਹਦੀ ਮਾਰ ਲਓ, ਇੱਕ ਮਾਰਿਆ ਏਜੰਸੀ 'ਚ,
ਹਾਂਜੀ ਹਾਂ ਹਾਂ, ਬਿਲਕੁਲ ਉਹੀ ਚੀਜ਼ ਹੈ, ਬਸ ਜਿੰਨਾ ਕੁ ਚਲਾਇਆ ਅਗਲੇ ਉਨਾ ਕੁ ਮੰਨ ਲਓ ਰੇਟ ਘੱਟ ਜਾਣਾ ਜਿਹੜਾ।
ਕੱਲਾ ਉਹੀ ਫਰਕ ਹੈਗਾ।
ਹੂੰ।
ਬਾਕੀ ਬਾਈ ਜੀ ਕੰਡੀਸ਼ਨ ਦਾ ਪੂਰਾ ਸਾਫ ਹੈ, ਏਜੰਸੀ 'ਚ ਜਾ ਕੇ ਟਰਾਈ ਮਾਰਿਓ। ਪਰ ਘੱਟੋ ਘੱਟ ਬਾਈ ਕਿੰਨੇ ਕੁ ਰੁਪਈਆਂ ਦਾ ਫਾਇਦਾ ਹੋ ਜੂ ਇਹਦੇ ਮਗਰ ਜੀ ਨਵਾਂ ਲੈਣੇ?
ਫਾਇਦਾ ਹੁਣ ਜੀ ਐ, ਇੱਕ ਤਾਂ ਇਹ ਟਰੈਕਟਰ ਆ ਨਹੀਂ ਰਹੇ, ਸੀ ਆਰ ਡੀ ਚ ਆਉਣ ਲੱਗ ਜੀ ਹੁਣ।
ਠੀਕ ਹੈ ਜੀ।
ਹਾਂ, ਇਹ ਮਤਲਬ ਤਕਰੀਬਨ ਬੰਦ ਹੀ ਹੋ ਗਈ ਟਰੈਕਟਰ ਹੁਣ, ਇਹ ਤਾਂ ਆਉਂਦੇ ਨਹੀਂ।
ਠੀਕ ਹੈ ਜੀ। ਤੇ ਇਹ ਮਾਡਲ ਬਾਈ ਜੀ?
ਹਾਂਜੀ ਹਾਂ, ਇਹ ਬਾਈ ਇਹ ਵੀ ਜੀ।
ਇਹ ਵੀ ਫੁੱਲ ਟੌਪ ਮਾਡਲ ਹੈਗਾ, ਬਾਈ ਮਾਡਲ ਆ। ਤੇ ਘੰਟੇ ਕਿੰਨੇ ਚੱਲੇ ਬਾਈ?
ਇਹ ਵੀ ਛੇ ਸੌ ਦੇ ਕਰੀਬ ਚੱਲੇ, ਛੇ ਸੌ ਪੰਜ ਛੇ ਸੌ।
ਲੈ ਵੀ ਛੇ ਸੌ ਘੰਟਾ ਚੱਲਿਆ ਹੋਇਆ ਹੈਗਾ। ਇੱਕ ਗੱਲ ਆ ਗਈ, ਹਾਰ ਪਾ ਕੇ ਲੈ ਜਾਣ, ਕੋਈ ਗਵਾਂਢੀ ਐ ਨਹੀਂ ਜੱਜ ਕਰੂਗਾ ਵੀ ਪੁਰਾਣਾ ਲੈ ਕੇ ਆਇਆ ਜਾਂ ਨਵਾਂ।
ਹਾਂ ਵੀ ਪੁਰਾਣਾ, ਸਹੀ ਗੱਲ ਹੈ।
ਠੀਕ।
ਉਹ ਕੰਡੀਸ਼ਨ ਹੈ ਟਰੈਕਟਰ ਦੀ।
ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
ਇਹਦੀ ਸਵਾ ਦਸ ਲੱਖ ਰੁਪਏ ਜੀ।
ਲੈ ਵੀ ਸਵਾ ਦਸ ਲੱਖ ਰੁਪਇਆ ਡਿਮਾਂਡ ਹੈਗੀ, ਮਾਨਤਾਨ ਜ਼ਰੂਰ ਹੋ ਜਾਊਗਾ ਬਾਈ ਜੀ। ਤੇ ਲੋਨ ਕਲੀਅਰ ਹੈ ਬਾਈ ਜੀ ਇਹਤੇ?
ਹਾਂਜੀ ਹਾਂ, ਕਲੀਅਰ ਕਲੀਅਰ।
ਠੀਕ ਹੈ ਜੀ। ਜਿੰਨੇ ਵੀ ਟਰੈਕਟਰ ਹੋਣਗੇ ਲੋਨ ਕਲੀਅਰ ਵਾਲੇ ਹੋਣਗੇ।
ਲੋਨ ਕਲੀਅਰ ਮਿਲੂ ਜੀ।
ਠੀਕ ਹੈ ਜੀ। ਤੇ ਹੋ ਤਾਂ ਜਾਊ ਹੁਣ?
ਹਾਂ ਹੋ ਜੂ।
ਠੀਕ ਹੈ ਜੀ, ਲੋਨ ਹੋ ਜਾਊਗਾ ਬਾਈ ਜੀ। ਜੇ ਟਰੈਕਟਰ ਕਟਾਉਣਾਗਾ ਟਰੈਕਟਰ ਵੀ ਕੱਟਿਆ ਜਾਊਗਾ। ਤੇ ਜੇ ਟਰੈਕਟਰ ਕਟਾਉਣਾ ਹੋਵੇ ਜੀ, ਉਹਦੇ ਵਾਸਤੇ ਕੀ ਕਰਨਾ ਪਊਗਾ ਆਪਾਂ ਨੂੰ?
ਉਹਦੇ ਵਾਸਤੇ ਫੋਟੋ ਲਿਆਵੇ ਬੰਦਾ ਨਾਲ ਜੀ, ਜੋ ਕੰਡੀਸ਼ਨ ਦੱਸੂਗਾ ਆਪਾਂ ਤਕਰੀਬਨ ਤਾਂ ਫੋਟੋ ਦੀ ਕੱਟ ਲਾਂਗੇ, ਜੇ ਕੋਈ ਆਪਾਂ ਨੂੰ ਡਾਊਟ ਲੱਗੂ ਤਾਂ ਜਾ ਕੇ ਬੰਦੇ ਦੇ ਨਾਲ ਆਪਾਂ।
ਠੀਕ ਠੀਕ ਹੈ ਜੀ।
ਹਾਂਜੀ
ਤੇ ਬਾਕੀ ਪਤਾ ਕਰ ਲਿਆ ਅਗਲਾ ਵੀ ਜਿੱਥੇ ਵੱਧ ਰੇਟ ਲੱਗਦਾ ਨਾ।
ਹਾਂ ਹਾਂ, ਜੇ ਉਹ ਤਾਂ ਜੇ ਹੁਣ ਜਿੰਨਾ ਆਪਾਂ ਰੇਟ ਲਾਦਾ, ਜੇ ਅਗਲੇ ਨੂੰ ਨਹੀਂ ਉਹ ਲੱਗਦਾ ਵੀ ਸਹੀ ਨਹੀਂ ਹੈਗਾ, ਉਹਦੀ ਟਰਾਈ ਕਰ ਲੇ, ਜੇ ਵੱਧ ਵਿਕਦਾ ਵੇਚ ਸਕਦਾ ਉਹਦਾ, ਕੋਈ ਦਿੱਕਤ ਨਹੀਂ ਆਪਾਂ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂ।
ਤੇ ਲਓ ਬਾਈ ਜੀ, ਅੱਗੇ ਆ ਗਿਆ ਚੁਰੰਜਾ ਜ਼ੀਰੋ ਪੰਜ।
ਹਾਂਜੀ ਹਾਂ, ਇਹ ਵੀ ਬਾਈ ਮਾਡਲ ਹੈ ਜੀ।
ਤੇ ਇਹ ਟਰੈਕਟਰ ਦੀ ਵੀ ਇਹੀ ਖਾਸੀਅਤ ਆ, ਜਿਵੇਂ ਤੁਹਾਨੂੰ ਬਾਈ ਜੀ ਮੈਂ ਕਹਿੰਦਾ ਨਾ ਸੋਨਾਲੀਕਾ ਨੇ ਬੱਸ ਕਰਾਈ ਸੀ, ਇਹ ਵੀ ਬਾਈ ਜੀ ਗੇਅਰ ਪ੍ਰੋ ਵਾਲਾ, ਇਹਨੇ ਵੀ ਬੱਸ ਕਰਾਈ ਸੀ ਵੀਹ ਚੌਦਾਂ।
ਤੇ ਟਾਇਰ ਬਾਈ ਜੀ?
ਇਹਦੇ ਅੱਸੀ ਪੈਸੇ ਟਾਇਰ ਆ ਜੀ, ਪਚਾਸੀ ਹੋਣਗੇ ਨਾਲ ਦੇ।
ਠੀਕ ਠੀਕ ਹੈ ਜੀ, ਪਚਾਸੀ ਪੈਸੇ ਟਾਇਰ ਨਾਲ ਦੇ ਨੇ ਬਾਈ ਜੀ। ਤੇ ਮੈਨੂੰ ਲੱਗਦਾ ਹਜੇ ਥੋੜੀ ਥੋੜੀ ਰਾਵੜੀ ਉਤਰ ਜਾਣਾ ਬਾਈ ਜੀ।
ਹੂੰ ਹੂੰ
ਠੀਕ ਹੈ ਜੀ। ਕਿੰਨੇ ਘੰਟੇ ਚੱਲੇ ਬਾਈ ਜੀ?
ਇਹ ਵੀ ਛੇ ਸੌ ਘੰਟਾ ਚੱਲੇ ਜੀ।
ਲੈ ਵੀ ਛੇ ਸੌ ਘੰਟਾ ਚੱਲਿਆ ਹੈਗਾ। ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਸਾਫ ਹੈਗਾ। ਥ੍ਰੀ ਸਪੀਡ ਚ ਆ ਗਿਆ ਨਾ ਬਾਈ ਜੀ?
ਫੋਰ ਸਪੀਡ ਆ ਗਿਆ ਜੀ, ਪ੍ਰੋ ਗੇਅਰ।
ਫੋਰ ਸਪੀਡ ਚ, ਠੀਕ ਹੈ ਜੀ, ਫੋਰ ਸਪੀਡ ਚ ਆ ਗਿਆ।
ਹਾਂਜੀ,
ਤੇ ਬਾਕੀ ਸਾਫ ਆ ਬਈ ਜਿੰਨਾ ਟਰੈਕਟਰ ਹੈਗਾ।
ਸਾਰਾ ਓਰੀਜਨਲ, ਤਸੱਲੀ ਕਰਕੇ ਮਗਰੋਂ ਮਗਰੋਂ ਡਰਾਵਲ ਡੰਡਾ ਵੀ ਲੈਂਕਾਂ, ਮਤਲਬ ਰੰਗ ਪੂਰੀ ਪਿਆ ਟਰੈਕਟਰ ਦੇ।
ਠੀਕ ਹੈ ਜੀ। ਤੇ ਛਤਰੀ ਤਾਂ ਨਹੀਂ ਹੈਗੀ ਇਹਦੇ ਨਾਲ?
ਛਤਰੀ ਹੈ ਨਹੀਂ, ਉਹ ਦੇ ਦਾਂਗੇ ਆਪਾਂ ਸਿੰਪਲ ਛਤਰੀ ਜਿਹੜਾ ਓਰੀਜਨਲ ਆਉਂਦੀ ਆ ਨੂੰ, ਜਾਂ ਅਗਲੇ ਨੂੰ ਪੈਸੇ ਕਟਾ ਦਾਂਗੇ ਉਹਨੇ ਜਾਂ ਲਵਾ ਦਾਂਗੇ ਨਵੀਂ ਏਜੰਸੀ 'ਚ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਬਾਈ ਜੀ ਛਤਰੀ ਮਿਲ ਜੂਗੀ ਤੇ ਅਲੱਗ ਤੋਂ ਤੁਹਾਨੂੰ ਇੱਕੀ ਸੌ ਰੁਪਏ ਦਾ ਡਿਸਕਾਊਂਟ ਮਿਲ ਜੂਗਾ।
ਜੋ ਕੰਪਨੀ ਵਾਲੀ ਅਸੈਸਰੀ ਹੈ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਮਾਡਲ ਇਹ ਬਾਈ ਹੈ ਜੀ।
ਠੀਕ ਹੈ ਜੀ, ਫੁੱਲ ਟੌਪ ਮਾਡਲ ਹੈਗਾ।
ਹਾਂਜੀ, ਇਹ ਵੀ ਬਾਈ ਮਾਡਲ ਆ, ਉਹ ਪ੍ਰੀਤ ਵੀ ਬਾਈ ਮਾਡਲ।
ਇਹ ਵੀ ਬਾਈ ਮਾਡਲ ਆ ਤੇ ਇਹ ਵੀ ਹੈ ਨਾ ਬਾਈ, ਤੇ ਉਹ ਵੀ ਬਾਈ ਮਾਡਲ ਹੈਗਾ। ਤੇ ਇਹਦੀ ਡਿਮਾਂਡ ਬਾਈ ਜੀ?
ਹਾਂਜੀ, ਤਿੰਨੇ ਬਾਈ ਮਾਡਲ। ਇਹਦੀ ਡਿਮਾਂਡ ਸਵਾ ਨੌ ਲੱਖ ਰੁਪਏ ਜੀ।
ਲੈ ਵੀ ਸਵਾ ਨੌ ਲੱਖ ਰੁਪਈਆ ਡਿਮਾਂਡ ਹੈਗਾ। ਟੂ ਸਪੀਡ ਨਹੀਂ ਹੈਗਾ, ਥ੍ਰੀ ਸਪੀਡ ਨਹੀਂ ਹੈਗਾ, ਫੋਰ ਸਪੀਡ ਚ ਟਰੈਕਟਰ। ਲੈ ਵੀ ਬਾਕੀ ਕੰਡੀਸ਼ਨ ਚੈੱਕ ਕਰੋ ਬਾਈ ਜੀ।
ਹਾਂਜੀ,
ਤੇ ਬਾਕੀ ਤੁਹਾਨੂੰ ਕਹਿੰਦੇ ਰਹਿਣਾਗਾ ਹਰੇ ਸੂਟ ਨਾਲ ਦਾ ਜੌਂਡੀਅਰ, ਜਿਹਨੂੰ ਇਹਦਾ ਕਰੇਜ ਆ ਉਹ ਤਾਂ ਇਹੀ ਲੈ ਕੇ ਜਾਊਗਾ।
ਹਾਂ ਹਾਂ, ਬਸ ਪਸੰਦ ਆ ਜੀ ਜਿਹਨੂੰ ਇਹ ਜੌਂਡੀਅਰ ਪਸੰਦ ਆ, ਉਹ ਏਸੀ ਦੇ ਬਾਰੇ ਹੀ ਸੋਚਦਾ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਅੱਗੇ ਹੈਗਾ ਬਾਈ ਜੀ ਪਚਵੰਜਾ ਹਾਰਸ ਪਾਵਰ ਦਾ, ਬਿਨਾਂ ਚੇਂਜਰ ਵਾਲਾ ਬਾਈ ਜੀ।
ਇਹ ਬਿਨਾਂ ਸਿੰਪਲ ਟਰੈਕਟਰ ਹੈ ਜੀ, ਸਿੰਪਲ ਸਟੀਅਰਿੰਗ ਹੈ। ਵਿੱਚ ਬਾਈਆਂ ਦੀ ਬਹੁਤ ਡਿਮਾਂਡ ਆਉਂਦੀ, ਫੋਨ ਫਾਨ ਆਏ ਨੇ ਪਹਿਲਾਂ ਵੀ ਸਾਨੂੰ ਕੋਈ ਸਿੰਪਲ ਸਟੀਅਰਿੰਗ, ਜਿਵੇਂ ਕੋਈ ਆਪਣਾ ਟਰਾਲੀ ਦਾ ਕੰਮ ਲੈਂਦਾ ਵੀਰ, ਕੋਈ ਭੂੰ ਵਾਲਾ ਜਾਂ ਕੋਈ ਮਤਲਬ ਭਰਤ ਤੇ ਕੰਮ ਕਰਦਾ।
ਹਾਂਜੀ, ਠੀਕ ਹੈ ਜੀ। ਪੱਠੇ ਵਾਲੇ ਵਾਸਤੇ ਇੱਕ ਸਪੈਸ਼ਲ ਹੈ ਨਾ, ਉਹ ਜ਼ਿਆਦਾ ਵਰਤ ਕੇ ਰਾਜੀ ਨੇਗਾ।
ਤੇ ਹਾਂ ਹਾਂ, ਉਹ ਮੰਨ ਲਓ ਸਿੰਪਲ ਸਟੀਅਰਿੰਗ ਦੀ ਡਿਮਾਂਡ ਸੀ ਜੀ, ਉਹਦੇ ਕਰਕੇ ਆਇਆ ਟਰੈਕਟਰ ਆਪਣੇ ਲਵੇ ਜੀ।
ਠੀਕ ਹੈ ਜੀ, ਠੀਕ ਹੈ ਵੀ।
ਉੱਨੀ ਮਾਡਲ ਹੈ ਇਹ ਟਰੈਕਟਰ, ਹੈ ਸਾਫ ਆ ਬਹੁਤ ਟਰੈਕਟਰ ਇਹ।
ਕੰਡੀਸ਼ਨ ਤੁਸੀਂ ਚੈੱਕ ਕਰੋ ਬਈ ਟਰੈਕਟਰ ਦੀ, ਪੂਰਾ ਸਾਫ ਹੈਗਾ।
ਹਾਂਜੀ, ਟਾਇਰ ਟੂਰ ਨਾਲ ਦੀ ਇਹਦੇ ਵੀ।
ਇਹਦੇ ਵੀ ਟਾਇਰ ਨਾਲ ਦੇ, ਫਰੰਟ ਚੇਂਜ ਨੇ।
ਹਾਂਜੀ ਹਾਂ ਹਾਂ, ਫਰੰਟ ਨਵੇਂ ਪਏ ਆ ਪਿਛਲੇ ਨਾ।
ਠੀਕ ਹੈ ਜੀ। ਫਰੰਟ ਬਾਈ ਜੀ ਵਧੀਆ ਵਾਲੀ ਕੰਪਨੀ ਵਾਲੇ ਪਾਏ ਹੋਏ ਨੇਗੇ ਜੇਕੇ ਦੇ।
ਉਹ ਤਾਂ ਹੁਣ ਆਹ ਗੋਲ ਜਿਹੇ ਨਹੀਂ ਚੱਲੇ ਹੁਣ ਰੇਡੀਅਲ ਜਿਹੇ ਟਾਇਰ, ਬਸ ਉਹ ਅਗਲਾ ਲਾ ਕੇ ਪਾ ਲੈਂਦਾ ਉਹੀ।
ਹਾਂ, ਉਹ ਲਾ ਕੇ ਪਾ ਦਿੰਦਾ, ਪਰ ਉਹ ਹੋਣਗੇ ਤਾਂ ਉਹ ਵੀ ਹਨਾ ਅੱਸੀ ਪਚੱਤਰ ਅੱਸੀ ਪੈਸੇ ਫਰੰਟ ਟਾਇਰ ਵੀ ਹੋਣਗੇ।
ਉਹ ਵੀ ਇਹੋ ਜਿਹੇ ਟਾਇਰ ਹੀ ਸੀ। ਹਾਂ, ਪਝੱਤਰ ਸੱਤਰ ਪਝੱਤਰ ਪੈਸੇ। ਹਾਂਜੀ ਹੂੰ।
ਇਹਦੇ ਵੀ ਜੀ ਬੈਕ ਸਾਈਡ ਪਚੱਤਰ ਅੱਸੀ ਪੈਸੇ ਟਾਇਰ ਪਏ ਨੇਗੇ।
ਹਾਂਜੀ, ਇਹ ਉੱਨੀ ਮਾਡਲ ਹੈ ਜੀ।
ਤੇ ਇਹ ਕਿੰਨੇ ਮਾਡਲ ਆ ਬਾਈ ਜੀ? ਠੀਕ ਹੈ ਜੀ। ਤੇ ਘੰਟੇ ਕਿੰਨੇ ਕੁ ਚੱਲਿਆ ਬਾਈ ਜੀ?
ਹਾਂਜੀ, ਘੰਟੇ ਚੱਲਿਆ ਹੋਊ ਮੇਰੇ ਹਿਸਾਬ ਨਾਲ ਦੋ ਹਜ਼ਾਰ ਦੇ ਗੇੜ, ਅਠਾਰਾਂ ਸੌ ਚੱਲਿਆ ਹੋਊ ਜਾਂ।
ਠੀਕ ਹੈ ਜੀ, ਦੋ ਹਜ਼ਾਰ ਦੇ ਗੇੜ ਘੰਟਾ ਚੱਲਿਆ ਹੋਊਗਾ ਬਾਈ ਜੀ।
ਹਾਂਜੀ,
ਖੁੱਲੇ ਪਲੇਟਫਾਰਮ ਵਾਲਾ ਗਿਆ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਜੀ।
ਠੀਕ ਹੈ ਜੀ। ਲੈ ਵੀ ਚਾਰ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈਗੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ। ਕਈ ਵੀਰ ਹੁੰਦੇ ਨੇ ਕਿ ਬਾਈ ਜੀ ਅਸੀਂ ਸਸਤਾ ਟਰੈਕਟਰ ਖਰੀਦਣਾਗਾ, ਪਰ ਨਵੇਂ ਕੰਨੀ ਕਿਉਂ ਜਾਣਾਗਾ, ਪਰ ਤੁਹਾਨੂੰ ਆਹ ਬਾਈ ਕੋਲੋਂ ਮਿਲ ਜੂਗਾ ਸੱਦ ਸਟੀਅਰਿੰਗ ਵਾਲਾ ਤੇ ਭੱਠੇ ਵਾਲਿਆਂ ਵਾਸਤੇ ਪੂਰਾ ਬੈਸਟ ਟਰੈਕਟਰ। ਤੇ ਤੇ ਲੋਨ ਵਗੈਰਾ ਹੋ ਜੂਗਾ ਤੇ ਚਾਰ ਲੱਖ ਰੁਪਏ ਦਾ ਫਾਈਲ ਖਰਚਾ ਲਿਆਓ, ਟਰੈਕਟਰ ਲੈ ਜਾਓ ਆਪਾਂ ਕਹਾਂ।
ਲੋਨ ਹੋ ਜੂ ਚਾਰ ਲੱਖ ਤੱਕ ਤੇ। ਹਾਂਜੀ ਹਾਂਜੀ। ਹਾਂ, ਫਾਈਲ ਖਰਚਾ ਮਤਲਬ ਲੱਗਣੀ ਲੱਗਣਾ ਦੇਖੋ ਤਾਂ ਅਗਲੇ ਦਾ ਨਾ ਜੀ।
ਠੀਕ ਹੈ ਜੀ,
ਤੇ ਮੰਨ ਲਓ ਵੀ ਬਾਕੀ ਜਿੰਨੇ ਵਾਧੇ ਨੂੰ ਦੇ ਦੇ, ਚਾਰ ਲੱਖ ਰੁਪਈਏ ਦਾ ਮੰਨ ਲਓ ਲੋਨ ਕਰਵਾ ਦਾਂਗੇ ਤੇ ਆਪਾਂ।
ਠੀਕ ਹੈ ਜੀ। ਕਾਪੀ ਕਾਗਜ਼ਾਂ ਦੀ ਗਾਰੰਟੀ ਹੈਗੀ।
ਹਾਂ, ਗਰੰਟ ਕਾਗਜ਼ ਜੇ ਮਾੜੇ ਹੋਏ ਤਾਂ ਲੋਨ ਨਹੀਂ ਹੁੰਦਾ ਜੀ, ਨਾ ਨਾ ਹੋਵੇ।
ਠੀਕ ਹੈ ਜੀ।
ਹਾਂ, ਸਹੀ ਕਾਗਜ਼ਾਂ ਦੀ ਲੋਨ।
ਸਿਬਲ ਬਾਕੀ ਸਿਬਲ ਤੇ ਡਿਪੈਂਡ ਹੋ ਜਾਂਦਾ ਨੇ।
ਹਾਂ, ਬਾਕੀ ਉਹਦੇ ਸਿਬਲ ਅਗਲੇ ਦੀ ਪਾਰਟੀ ਦਾ ਸਹੀ ਹੋਣਾ ਚਾਹੀਦਾ ਜੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਬਾਈ, ਵੀਰੇ ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ, ਠੀਕ ਹੈ ਜੀ।
ਚਲੋ ਬਾਈ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਟਰੈਕਟਰ ਖਰੀਦਣ ਵਾਲੇ ਨੂੰ ਇੱਕੀ ਸੌ ਰੁਪਏ ਦੀ ਸਪੈਸ਼ਲ ਛੂਟ ਆ ਗਈ। ਕਰ ਲਓ ਸੰਪਰਕ ਬਾਈ ਪੂਰੀ ਭੱਠਲ ਨਾਲ। ਧੰਨਵਾਦ।